Dal chawal, Kadhi Chawal ਹੁੰਦੇ ਆ, Rajma Chawal ਹੁੰਦੇ ਆ ਤੇ ਇੱਕ ਸੁੱਕੀ ਸਬਜ਼ੀ ਹੁੰਦੀ ਆ। ਕੋਈ ਵੀ ਉਹ ਸੇਮ ਡੇ ਨਹੀਂ ਹੁੰਦੀ ਹੈਗੀ, ਚੇਂਜ ਹੁੰਦੀ ਰਹਿੰਦੀ ਹੈ। ਐਵਰੀਡੇ ਕੁਛ ਨਾ ਕੁਛ ਚੇਂਜ ਹੁੰਦਾ ਰਹਿੰਦਾ। ਬਾਕੀ ਆਪਣਾ ਰੇਟ ਬਿਲਕੁਲ ਜੈਨੂਅਨ ਆ, 40। ਇਹੀ ਆ ਨੌਜਵਾਨਾਂ ਨੂੰ, ਆਪਣਾ ਇੱਥੇ ਹਾਰਡ ਵਰਕ ਕਰੋ। ਜਿਹੜਾ ਹੁਣ ਤੁਸੀਂ ਮਨ ਵਿੱਚ ਵਹਿਮ ਪਾ ਲਿਆ ਇੱਥੇ ਕੰਮ ਹੈ ਨਹੀਂ, ਇੱਥੇ ਕਮਾਈ ਹੈ ਨਹੀਂ, ਸਾਰਾ ਕੁਝ ਹੀ ਹੈਗਾ ਆ।
ਹਾਂਜੀ ਭਾਈ, ਤੁਸੀਂ ਕਿਸ ਤਰ੍ਹਾਂ ਸੋਚਿਆ ਹੈ ਅਜਿਹਾ ਕੰਮ ਕਰਨ ਬਾਰੇ ਆਪਣੇ?
ਬਸ ਸੋਚਣਾ ਕੀ ਸੀਗਾ, ਵਿਹਲੇ ਬੈਠੇ ਕਈ ਚਿਰ ਦੇ, ਕੰਮ ਕਰਨ ਦੀ ਇੱਛਾ ਸੀਗੀ ਤੇ ਮੈਂ ਕਿਹਾ ਕੁਛ ਨਾ ਕਰਕੇ ਦੇਖੀਏ। ਤੇ ਫਿਰ ਦੋ ਕੁ ਦਿਨ ਸੋਚਿਆ, ਪਹਿਲਾਂ ਜਗ੍ਹਾ ਲੱਭੀ, ਦੇਖਿਆ ਕਿ ਕਿੱਥੇ ਕੁ ਸੈੱਟ ਬੈਠੂਗਾ ਤੇ ਆਹ ਜਗ੍ਹਾ ਪਸੰਦ ਆਈ। ਇੱਥੇ ਆ ਕੇ ਆਪਾਂ ਸੈਟਅਪ ਲਾਤੀ ਆ। ਘਰੇ ਹੀ ਬਣਾਈਦਾ ਆਪਾਂ ਹਾਈਜੀਨਿਕ ਤਰੀਕੇ ਨਾਲ ਤੇ ਹਾਈਜੀਨਿਕ ਤਰੀਕੇ ਨਾਲ ਆਪਾਂ ਖਿਲਾਈਦਾ। ਆਪਾਂ ਭਾਂਡਿਆਂ ਵਾਲਾ, ਪਲੇਟਾਂ ਵਾਲਾ ਕੰਮ ਨਹੀਂ ਰੱਖਿਆ, ਆਪਾਂ ਡਿਸਪੋਜ਼ਲ ਦਾ ਕੰਮ ਰੱਖਿਆ ਸਾਰਾ ਕੁਝ। ਦੇਖੋ, ਇਹਦੇ ਵਿੱਚ ਹੀ ਆਪਾਂ ਖਿਲਾਈਦਾ ਤੇ ਇਹਦੇ ਵਿੱਚ ਹੀ ਪੈਕਿੰਗ ਕਰੀਦੀ ਆ। ਆਪਣੇ ਕੋਲ ਦਾਲ ਹੁੰਦੀ ਆ, Dal chawal, Kadhi Chawal ਹੁੰਦੇ ਆ, Rajma Chawal ਹੁੰਦੇ ਆ ਤੇ ਇੱਕ ਸੁੱਕੀ ਸਬਜ਼ੀ ਹੁੰਦੀ ਆ। ਕੋਈ ਵੀ ਉਹ ਸੇਮ ਡੇ ਨਹੀਂ ਹੁੰਦੀ ਹੈਗੀ, ਚੇਂਜ ਹੁੰਦੀ ਰਹਿੰਦੀ ਹੈ। ਐਵਰੀਡੇ ਕੁਛ ਨਾ ਕੁਛ ਚੇਂਜ ਹੁੰਦਾ ਰਹਿੰਦਾ। ਬਾਕੀ ਆਪਣਾ ਰੇਟ ਬਿਲਕੁਲ ਜੈਨੂਅਨ ਆ, 40 ਰੁਪਏ ਹਾਫ ਆ, 60 ਰੁਪਏ ਫੁੱਲ ਆ। ਤੇ ਅਗਾਂਹ ਆਪਾਂ ਨੈਕਸਟ ਵੀਕ ਜਾਂ ਹੋਰ 10 ਦਿਨ ਤੱਕ ਆਪਾਂ ਠੰਡੀ ਖੀਰ ਵੀ ਬਦਾਮਾਂ ਵਾਲੀ, ਕੇਸਰ ਵਾਲੀ ਸ਼ੁਰੂ ਕਰਾਂਗੇ। ਤੇ ਤੁਹਾਡੇ ਸਹਿਯੋਗ ਚਾਹੀਦਾ, ਬਸ ਤੁਸੀਂ ਸਹਿਯੋਗ ਦਿਓ ਆ ਕੇ, ਆਪਣੇ ਭਰਾਵਾਂ ਦਾ ਸਾਥ ਦਿਓ, ਬਸ ਇੰਨੀ ਕੁ ਇੱਛਾ ਜੀ।
ਭਾਈ, ਤੁਸੀਂ ਬਾਹਰ ਜਾਣ ਦਾ ਨਹੀਂ ਸੋਚਿਆ?
ਐਕਚੁਅਲੀ ਭਾਜੀ, ਮੈਂ ਬਾਹਰ ਜਾ ਆਇਆ ਆਲਰੇਡੀ। ਮੈਂ ਬਾਹਰ ਦੇਖ ਆਇਆ ਸਾਰੇ, ਮੈਂ ਅਮਰੀਕਾ ਵੀ ਜਾ ਆਇਆ, ਕੈਨੇਡਾ ਵੀ ਜਾ ਆਇਆ। ਬੇਸਿਕਲੀ ਮੈਂ US army ਦੇ ਨਾਲ ਇਰਾਕ ਦੇ ਵਿੱਚ ਕੰਮ ਕੀਤਾ ਵਾ 10-12 ਸਾਲ। ਇਸ ਕਰਕੇ ਮੈਨੂੰ ਅਮਰੀਕਾ ਕੈਨੇਡਾ ਨਹੀਂ ਸਹੀ ਲੱਗਾ, ਮੈਂ ਉੱਥੇ ਵਿਜ਼ਿਟ ਕਰਕੇ ਆ ਗਿਆ। ਕੈਨੇਡਾ ਮੈਂ 3 ਮਹੀਨੇ ਰਿਹਾ, ਅਮਰੀਕਾ ਮੈਂ 1 ਮਹੀਨਾ ਰਿਹਾ। ਉੱਥੇ ਵੀ ਆਹੀ ਕੁਛ ਹੈ, ਜੋ ਕੁਛ ਅਸੀਂ ਇੱਥੇ ਕਰਨਾ ਉੱਥੇ ਵੀ ਇਹ ਕੁਛ ਮਿਹਨਤ ਹੀ ਆ ਜੀ। ਉੱਥੇ ਘਰ ਛੱਡ ਕੇ ਰਹਿਣਾ, ਆਪਾਂ ਫੈਮਿਲੀ ਨੂੰ ਛੱਡ ਕੇ ਉੱਥੇ ਰਹਿਣਾ ਆ, ਇਹ ਤੋਂ ਬੈਟਰ ਆਪਾਂ ਫੈਮਿਲੀ 'ਚ ਰਹਿ ਕੇ ਇੱਥੇ ਕੰਮ ਕਰੀਏ, ਮਿਹਨਤ ਕਰੀਏ। ਬਸ ਮਿਹਨਤ ਹੀ, ਉੱਥੇ ਵੀ ਮਿਹਨਤ ਆ, ਇੱਥੇ ਵੀ ਮਿਹਨਤ ਆ। ਇੱਦਾਂ ਕਿ ਇੱਥੇ ਆਪਾਂ ਫੈਮਿਲੀ ਦੇ ਵਿੱਚ ਰਹਿੰਦੇ ਆ, ਉੱਥੇ ਫੈਮਿਲੀ ਛੱਡ ਕੇ ਰਹਿਣਾ ਪੈਂਦਾ।
ਤੇ ਕੋਈ ਨੌਜਵਾਨਾਂ ਲਈ ਸੁਨੇਹਾ ਕੋਈ?
ਸੁਨੇਹਾ ਇਹੀ ਆ ਨੌਜਵਾਨਾਂ ਨੂੰ, ਆਪਣਾ ਇੱਥੇ ਹਾਰਡ ਵਰਕ ਕਰੋ। ਜਿਹੜਾ ਹੁਣ ਤੁਸੀਂ ਮਨ ਵਿੱਚ ਵਹਿਮ ਪਾ ਲਿਆ ਇੱਥੇ ਕੰਮ ਹੈ ਨਹੀਂ, ਇੱਥੇ ਕਮਾਈ ਹੈ ਨਹੀਂ, ਸਾਰਾ ਕੁਝ ਹੀ ਹੈਗਾ ਆ। ਆਹ ਸਾਰੇ ਬੈਠੇ ਆ, ਕਮਾਈਆਂ ਕਰਦੇ ਆ। ਮੈਂ ਵੀ ਲੱਗਾ, ਵਧੀਆ ਰਿਸਪੌਂਸ ਮਿਲ ਰਿਹਾ। ਮੈਂ ਇੱਕ ਮਹੀਨੇ ਤੋਂ ਕੰਮ ਸ਼ੁਰੂ ਕੀਤਾ, ਐਵੇਂ ਕਹੀਏ ਬਾਬੇ ਦੀ ਕਿਰਪਾ ਨਾਲ ਵਧੀਆ ਕੰਮ ਚੱਲ ਰਿਹਾ। ਮੈਨੂੰ ਇਹਦੇ ਵਿੱਚ ਕੋਈ ਨਹੀਂ ਹੈਗਾ ਕੰਮ ਨਹੀਂ ਚੱਲਦਾ, ਮੇਰੇ ਕੋਲ ਕੋਈ ਆਉਂਦਾ ਨਹੀਂ, ਮੈਨੂੰ ਪਹਿਲੇ ਦਿਨ ਤੋਂ ਹੀ ਵਧੀਆ ਰਿਸਪੌਂਸ ਮਿਲ ਰਿਹਾ, ਵਧੀਆ ਮੇਰਾ ਸੈਟਅਪ ਚੱਲ ਰਿਹਾ ਜੀ। ਅੱਗੇ ਅਸੀਂ ਹੁਣ ਰਿਸਪੌਂਸ ਦੇ ਹਿਸਾਬ ਨਾਲ ਗਾਂਹ ਹੋਰ ਵੀ ਗਰੋ ਕਰਾਂਗੇ, ਆਈਟਮਾਂ ਐਡ ਕਰਾਂਗੇ। ਗਾਂਹ ਆਪਾਂ ਜਿੱਦਾਂ ਕਿ ਲਾ ਲਓ ਨੈਕਸਟ ਵੀਕ ਆਪਾਂ ਬਦਾਮਾਂ ਵਾਲੀ ਖੀਰ ਤੇ ਆਪਣੇ ਤੇ ਬਦਾਮ ਤੇ ਕੇਸਰ ਵਾਲੀ ਖੀਰ ਸ਼ੁਰੂ ਕਰਨੀ ਆ, ਨਾਲ ਫਿਰ ਆਪਾਂ ਕਸਟਰਡ ਸ਼ੁਰੂ ਕਰਾਂਗੇ। ਬਾਕੀ ਜਿੱਦਾਂ ਜਿੱਦਾਂ ਰਿਕੁਆਇਰਮੈਂਟ ਆਉਂਦੀ ਰਹੂਗੀ, ਡਿਮਾਂਡ ਆਉਂਦੀ ਰਹੂਗੀ, ਉਸ ਹਿਸਾਬ ਨਾਲ ਆਪਾਂ ਐਡ ਕਰੀ ਜਾਵਾਂਗੇ।